ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੰਗਨਾਰ ਰੌਤ ਜਿਹੜੀ ਕਿ ਅਕਸਰ ਵਿਵਾਦਾਂ ਵਿੱਚ ਰਹਿੰਦੀ ਆ ਤੇ ਇਹਨਾਂ ਵਿਵਾਦਾਂ ਕਰਕੇ ਉਹ ਸੱਤਾ ਦੀਆਂ ਪੌੜੀਆਂ ਚੜ ਕੇ ਉਹ ਦਿੱਲੀ ਅੰਦਰ ਲੋਕ ਸਭਾ ਵਿੱਚ ਪਹੁੰਚੀ ਆ ਤੇ ਹਾਲੇ ਵੀ ਇਹ ਵਿਵਾਦ ਪੈਦਾ ਕਰਨ ਤੋਂ ਉਹ ਆਪਣੇ ਆਪ ਨੂੰ ਸੁਖੂ ਨਹੀਂ ਕਰ ਰਹੀ ਕਦੇ ਉਹ ਕਿਸਾਨਾਂ ਵਾਲੀ ਵਿਵਾਦਬਾਦ ਕਰਦੀ ਆ ਕਦੇ ਸਿੱਖੀ ਭਾਵਨਾ ਵਾਲੀ ਕਰਦੀ ਆ ਕਦੇ ਉਹ ਪੰਜਾਬ ਲਈ ਕਰਦੀ ਆ ਔਰ ਜਿਹੜੀ ਗੱਲ ਇੱਕ ਫਿਲਮ ਬਣਾਈ ਜਾ ਰਹੀ ਆ ਜਿਹਦਾ ਨਾਮ ਜਿਹੜੀ ਐ ਐਮਰਜੈਂਸੀ ਐ ਤੇ ਭਾਵੇਂ ਕੀ ਐਮਰਜੈਂਸੀ ਦਾ ਅਸਲ ਇਤਿਹਾਸ ਦਾ ਜਿਹੜਾ 90% ਸਿੱਖਾਂ ਨਾਲ ਜੁੜਿਆ ਤੇ ਖਾਸ ਤੌਰ ਤੇ ਪੰਜਾਬ ਤੇ ਕਾਲੀਦਾਰਾਂ ਨਾਲ ਜੁੜਿਆ ਉਹਦੇ ਬਾਰੇ ਤਾਂ ਸ਼ਾਇਦ ਕੋਈ ਗੱਲ ਦਿਖਾਈ ਨਹੀਂ ਦਿੱਤੀ ਉਸ ਦੀ ਫਿਲਮ ਦਾ ਇੱਕ ਟ੍ਰੇਲਰ ਜਾਰੀ ਹੋਇਆ ਜਿਸ ਟ੍ਰੇਲਰ ਦੇ ਵਿੱਚ ਉਹ ਸਕਿੰਟਾਂ ਦਾ ਇਹਦਾ ਰੋਲ ਆ ਸਿੱਖੀ ਦਾ ਦਿਖਾਇਆ ਗਿਆ ਤੇ ਉਹਦੇ ਵਿੱਚ ਸਿੱਖਾਂ ਦੇ ਨਾਲ ਸਬੰਧਤ ਧਾਰਮਿਕ ਸ਼ਖਸੀਅਤਾਂ ਸਾਜ ਜਨੈਲ ਸਿੰਘ ਖਾਲਸਾ ਭੰਡਰਾ ਵਾਲੇ ਵਰਗੇ ਇਹ ਲੋਕਾਂ ਤੋਂ ਉਹਨਾਂ ਵੱਲੋਂ ਗਲਤ ਐਲਾਨ ਕਰਵਾਏ ਜਾ ਰਹੇ ਨੇ ਤੇ ਲੋਕਾਂ ਨੂੰ ਮਾਰਨ ਦੇ ਦ੍ਰਿਸ਼ ਦਿਖਾਏ ਜਾ ਰਹੇ ਨੇ ਜਿਹੜਾ ਕਿ ਸਿੱਖ ਕਦੇ ਵੀ ਕਿਸੇ ਤੇ ਜਿੰਨਾ ਜ਼ਬਰ ਤੇ ਜ਼ੁਲਮ ਕਰਦਾ ਉਹ ਸਗੋਂ ਤੇ ਜ਼ਬਰ ਤੇ ਜ਼ਾਲਮ ਦਾ ਨਾਸਕਰਵਾ। ਤੋਂ ਇਹ ਜਿਹੜੀ ਫਿਲਮ ਹੈ ਇਸ ਫਿਲਮ ਦੇ ਬਾਰੇ ਸਿੱਖ ਭਾਵਨਾਵਾਂ ਨੇ ਵਿਰੋਧ ਕੀਤਾ ਜਲੰਧਰ ਵਰਗੇ ਸ਼ਹਿਰ ਦੇ ਅੰਦਰ ਭਾਵੇਂ ਕੀ ਇਹ 6 ਸਤੰਬਰ ਨੂੰ ਰਿਲੀਜ਼ ਹੋਣੀ ਆ ਸਰਮਿਆਂ ਦੇ ਵਿੱਚ ਤੇ ਅੱਜ ਹੀ ਸਰਮਿਆਂ ਦੇ ਵਿੱਚ ਜਾ ਕੇ ਸੰਗਤਾਂ ਨੇ ਜਿ세 ਬੰਦਿਆਂ ਨੇ ਆਪਣਾ ਰੂਸ ਦਰਸ ਕਰਵਾ ਦਿੱਤਾ ਇਸੇ ਸਬੰਧ ਚ ਜ਼ਮੀਰਤਾਰੋਂ ਲੈਂਦੇ ਆ ਸ਼ਰੌਣੀ ਗੁਰਦਾਰਾ ਪਰੰਧ ਕਮੇਟੀ ਵੱਲੋਂ ਜਿਹੜੇ ਇੱਕ ਪੱਤਰ ਜਿਹੜਾ ਵਾ ਦੇਸ਼ ਦਾ ਜਿਹੜਾ ਸਾਡਾ ਇਨਫੋਰਮੇਸ਼ਨ ਬ੍ਰਾਡਕਾਸਟਿੰਗ ਮੰਤਰੀ ਨੇ ਅਸ਼ਵਨੀ ਵੈਸ਼ਨਵ ਜੀ ਇੱਕ ਪੱਤਰ ਜਿਹੜਾ ਉਹਨਾਂ ਨੂੰ ਜਿਹੜਾ ਲਿਖਤੀ ਤੌਰ ਤੇ ਦਿੱਤਾ ਗਿਆ ਤੇ ਦੂਸਰਾ ਪੱਤਰ ਜਿਹੜਾ ਵਾ ਉਹ ਪਰਸੂਨ ਜੋਸ਼ੀ ਜਿਹੜੇ ਕਿ ਚੇਅਰ ਪਰਸਨ ਨੇ ਜਿਹਨੂੰ ਸੈਂਸਰ ਵੋਲ ਕਿਹਾ ਜਾਂਦਾ ਉਸ ਨੂੰ ਇਹ ਪੱਤਰ ਦੋ ਜਿਹੜੀਆਂ ਸੰਸਥਾਵਾਂ ਨੂੰ ਭੇਜੇ ਗਏ ਆ ਤਾਂ ਕਿ ਇਸ ਦੇ ਫਿਲਮ ਦੇ ਬਾਰੇ ਵਿੱਚ ਅਸੀਂ ਆਪਣੀ ਭਾਵਨਾਵਾਂ ਜਿਹੜੀ ਦੱਸ ਸਕੀਏ ਸਿੱਖਾਂ ਦੀ ਜਿਹੜੀ ਭਾਵਨਾ ਦੀ ਤਰਜਮਾਨੀ ਸ਼ਰੋਣੀ ਗੁਰਦੁਆਰਾ ਪ੍ਰਬੰਧ ਕਮੇਟੀ ਨੇ ਇਹਨਾਂ ਪੱਤਰਾਂ ਨਾਲ ਹੀ ਦੱਸਿਆ ਉਹਦੇ ਹੀ ਦੱਸਿਆ ਗਿਆ ਇਹ ਇਹ ਸੇ ਇੱਕ ਸਾਜ਼ਿਸ਼ ਦੀ ਚੱਲ ਰਹੀ ਆ ਤੇ ਇਸ ਦੇ ਵਿੱਚ ਇਤਿਹਾਸ ਨੂੰ ਤਰੋੜ ਮੋੜ ਕੇ ਪੇਸ਼ ਕੀਤਾ ਜਾ ਰਿਹਾ ਸਿੱਖਾਂ ਦੀਆਂ ਧਾਰਮਿਕ ਸ਼ਖਸੀਅਤਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਆ ਸਿੱਖ ਕੌਮ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਆ ਸੋ ਇਹ ਗੱਲ ਕਹੀ ਗਈ ਹੈ ਕਿ ਇਹ ਫਿਲਮ ਨੂੰ ਜਾਰੀ ਕਰਨ ਤੋਂ ਪਹਿਲਾਂ ਇਸ ਫਿਲਮ ਦਾ ਪੂਰਾ ਜਿਹੜਾ ਸਕ੍ਰਿਪਟ ਆ ਉਹ ਜਿਹੜੀ ਆ ਧਿਆਨ ਨਾਲ ਦੇਖੀ ਜਾਵੇ ਤਾਂ ਕਿ ਇਹ ਦੇਸ਼ ਦੇ ਅੰਦਰ ਕਿਸੇ ਤਰ੍ਹਾਂ ਦੀ ਨਫ਼ਰਤ ਨਾ ਪੈਦਾ ਕਰੇ ਸੋ ਇਸ ਗੱਲ ਲਈ ਅਸੀਂ ਪਹਿਲਾਂ ਵੀ ਜਿਹੜਾ ਸਰਕਾਰਾਂ ਤੱਕ ਇਨ ਹਿਊਮਨ ਜਨ ਟੈਕਨੋਲੋਜੀ ਜਿਹੜਾ ਮੰਤਰਾਲਾ ਉਹਨੂੰ ਮਿਲ ਕੇ ਕੀ ਜਿਹੜਾ ਜਿਹੜਾ ਬੋਰਡ ਆ ਇਹ ਸੈਂਸਰ ਬੋਰਡ ਆ ਉਹਦੇ ਵਿੱਚ ਸਾਰੇ ਧਰਮਾਂ ਦੇ ਨੁਮਾਇंदे ਲਿਆਦੇ ਜਾਂ ਤਾਂ ਹੀ ਕਿਸੇ ਵੀ ਧਰਮ ਦਾ ਜਿਹੜਾ ਇਸ ਦੇ ਵਿੱਚ ਕੋਈ ਇਹ ਖਲਵਾੜ ਉਹਨਾਂ ਦੀ ਭਾਵਨਾ ਦਾ ਖਲਵਾੜ ਨਾ ਹੋਵੇ ਅਖੀਰ ਦੇ ਵਿੱਚ ਜਿਹੜਾ ਸਾਡਾ ਜੀ ਜੀ ਸਟੂਡੀਓ ਜਿਹੜੀ ਹੈਗੀ ਆ ਜਿਨ੍ਹਾਂ ਨੇ ਇਹ ਜਾਰੀ ਕੀਤਾ ਟਰੇਲਰ ਉਹਨੂੰ ਵੀ ਜਿਹੜਾ ਕਾਨੂੰਨੀ ਨੋਟਸ ਜਿਹੜਾ ਭੇਜਿਆ ਗਿਆ ਸੋ ਸ਼ਰੋਣੀ ਗੁਰਦੁਆਰਾ ਪ੍ਰੰਧ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਇਸ ਗੱਲ ਦਾ ਵੱਡਾ ਨੋਟਸ ਲਿਆ ਤੇ ਛਰੋਣੀ ਕਮੇਟੀ ਦੇ ਸਖਤਰ ਉਹਨਾਂ ਵੱਲੋਂ ਇਹ ਜਿਹੜੇ ਪੱਤਰ ਆ ਉਹਨਾਂ ਸਰਕਾਰ ਨੂੰ ਜਿਹੜੇ ਅੱਜ ਭੇਜੇ ਗਏ ਆ ਸਾਨੂੰ ਆਸ ਹੈ ਕਿ ਆਉਣ ਵਾਲੇ ਦਿਨਾਂ ਦੇ ਅੰਦਰ ਸਰਕਾਰ ਇਸ ਗੱਲ ਨੂੰ ਕੁਬੀਤ ਤਰ੍ਹਾਂ ਲਏਗੀ ਤੇ ਜਿਹੜੀਆਂ ਇਸ ਤਰ੍ਹਾਂ ਦੀਆਂ ਸਾਜਸ਼ਾਂ ਇਸ ਤਰ੍ਹਾਂ ਦੀਆਂ ਸ਼ਰਾਰਤਾਂ ਸਿੱਖਾਂ ਨੂੰ ਬਰਾਮ ਕਰਨੀਆਂ ਹੋ ਰਹੀਆਂ ਨੇ ਉਹਨਾਂ ਤੇ ਜਿਹੜਾ ਹੀ ਭਰਾਮ ਲੱਗੇਗਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ